ਕਿਆ ਜਾਣਾ ਕਿ ਮਰੀਵੇ ਕੈਸਾ ਮਰਨਾ ਹੋਏ, ਮਰਨਾ ਹੋਏ। ਕਿਆ ਜਾਣਾ ਮਰਨਾ ਹੋਏ, ਕੈਸਾ ਮਰਨਾ ਹੋਏ, ਕੈਸਾ ਮਰਨਾ।
ਸਾਡੀ ਟੀਮ ਸਾਡੇ ਸਤਿਕਾਰਯੋਗ ਮਾਤਾ ਕੌਲਾਂ ਜੀ ਭਲਾਈ ਕੇਂਦਰ ਟਰੱਸਟ ਚੈਰੀਟੇਬਲ ਸ੍ਰੀ ਅੰਮ੍ਰਿਤਸਰ ਪਹੁੰਚੇ ਨੇ ਤੇ ਸਾਡੇ ਨਾਲ ਜੁੜ ਚੁੱਕੇ ਨੇ ਸਤਿਕਾਰਯੋਗ ਸਾਡੇ ਗੁਰਮੁਖ ਪਿਆਰੇ ਮੈਨੇਜਰ ਸਾਹਿਬ, ਉਹਨਾਂ ਦੇ ਨਾਲ ਸਾਡੇ ਪੂਰੇ ਇੱਥੋਂ ਦਾ ਸਟਾਫ ਜੁੜ ਚੁੱਕਾ ਹੈ। ਔਰ ਅਸੀਂ ਗੱਲ ਕਰਦੇ ਹਾਂ ਅੱਜ ਜੋ ਸ਼ਹੀਦੀ ਦਿਹਾੜੇ ਚੱਲ ਰਹੇ ਸਾਹਿਬਜ਼ਾਦਿਆਂ ਦੇ ਬਾਰੇ, ਆਪਾਂ ਸਮੂਹ ਸੰਗਤ ਨੂੰ ਕੀ ਮੈਸੇਜ ਦੇਣਾ ਜੀ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰੀ ਸਾਧ ਸੰਗਤ ਜੀ, ਜੋ ਵੱਡੇ ਸਾਹਿਬਜ਼ਾਦੇ, ਛੋਟੇ ਸਾਹਿਬਜ਼ਾਦੇ, ਮਾਤਾ ਗੁਜਰ ਕੌਰ ਜੀ ਅਤੇ ਸਮੂਹ ਸ਼ਹੀਦਾਂ ਨੂੰ ਸਮਰਪਿਤ ਇਹ ਪੂਰਾ ਹਫਤਾ ਜਿਹੜਾ ਸਾਰੀ ਕੌਮ ਵੱਲੋਂ ਮਨਾਇਆ ਜਾਂਦਾ, ਵੱਖ-ਵੱਖ ਪਿੰਡਾਂ ਵਿੱਚ, ਵੱਖ-ਵੱਖ ਸ਼ਹਿਰਾਂ ਵਿੱਚ, ਵੱਖ-ਵੱਖ ਇਲਾਕਿਆਂ ਦੇ ਵਿੱਚ ਉਹਨਾਂ ਨੂੰ ਨਤਮਸਤਕ ਹੋਣ ਤੇ ਹਰ ਸਾਲ ਸਿੱਖ ਸੰਗਤਾਂ ਸ੍ਰੀ ਫਤਿਹਗੜ੍ਹ ਸਾਹਿਬ, ਚਮਕੌਰ ਸਾਹਿਬ ਸਮੂਹ ਸ਼ਹੀਦਾਂ ਨੂੰ ਨਮਸ ਨਮਸਕਾਰ ਕਰਨ ਵਾਸਤੇ ਲੱਖਾਂ ਦੀ ਗਿਣਤੀ ਵਿੱਚ ਵੀ ਹਰ ਸਾਲ ਫਤਿਹਗੜ੍ਹ ਸਾਹਿਬ, ਸ੍ਰੀ ਚਮਕੌਰ ਸਾਹਿਬ ਇੱਥੋਂ ਲਗਭਗ ਰਜਾਈਆਂ ਦੇ ਟਰੱਕ ਭਰ ਕੇ ਭੇਜੇ ਜਾਂਦੇ ਆ। ਉੱਥੇ ਬੀਬੀ ਕੌਲਾਂ ਜੀ ਭਲਾਈ ਕੇਂਦਰ ਦੀਆਂ ਪੂਰੀਆਂ ਟੀਮਾਂ ਲੱਗਦੀਆਂ ਨਾਲ ਰਜਾਈਆਂ ਵੰਡਣ ਵਾਸਤੇ, ਕੰਬਲ ਵੰਡਣ ਵਾਸਤੇ। ਤੇ ਜਿਹੜੇ ਸੱਤ ਦਿਨ ਹੀ ਸ਼ਹੀਦੀ ਦਿਹਾੜਿਆਂ ਨੂੰ ਸਮਰਪਿਤ ਸਮਾਗਮ ਹੁੰਦੇ ਨੇ। ਸਾਡੇ ਜਥੇ ਵੱਲੋਂ ਵੀ ਗੁਰੂ ਦੀ ਕਿਰਪਾ ਨਾਲ ਪੂਰੇ ਪੂਰਾ ਆ ਪੂਰੇ ਹਫਤੇ ਦੇ ਸੱਤ ਦਿਨ ਹੀ ਵੱਖ-ਵੱਖ ਪਿੰਡਾਂ ਵਿੱਚ ਦਿਨੇ ਵੀ ਦੀਵਾਨ ਚੱਲਦੇ, ਰਾਤ ਵੀ ਦੀਵਾਨ ਚੱਲਦੇ। ਇਸੇ ਤਰ੍ਹਾਂ ਬਾਕੀ ਜਿਹੜੇ ਅਦਾਰੇ ਨੇ ਸਾਡੇ, ਸਰਾਵਾਂ ਨੇ, ਸਕੂਲ ਨੇ, ਹੋਸਪਿਟਲ ਏ, ਬੀਬੀ ਕੌਲਾਂ ਜੀ ਭਲਾਈ ਕੇਂਦਰ ਏ, ਇਹ ਮੇਨ ਦਫ਼ਤਰ ਏ ਸਾਡਾ। ਇੱਥੇ ਵੀ ਗੁਰੂ ਸਾਹਿਬ ਦੀ ਮਿਹਰ ਦੇ ਨਾਲ ਉਦੋਂ ਤੋਂ ਹੀ, ਜਦੋਂ ਤੋਂ ਸ਼ਹੀਦੀ ਦਿਹਾੜੇ ਸ਼ੁਰੂ ਹੋਏ ਨੇ, ਲਗਭਗ ਇਹ ਸੇਵਾ ਨਿਰੰਤਰ ਚੱਲ ਰਹੀ ਏ। ਸ਼ਹੀਦੀ ਦਿਹਾੜਿਆਂ ਨੂੰ ਸਮਰਪਿਤ ਹਰ ਕੋਈ ਸਾਹਿਬਜ਼ਾਦਿਆਂ ਨੂੰ ਨਮਸਕਾਰ ਕਰ ਰਿਹਾ ਜੀ। ਜਿਹੜਾ ਛੋਟੇ ਸਾਹਿਬਜ਼ਾਦਿਆਂ ਨੂੰ ਗੰਗੂ ਨੇ ਜਦੋਂ, ਕਿਉਂਕਿ ਜਦੋਂ ਸਰਸਾ ਨਦੀ ਤੋਂ ਵਿਛੜਿਆ ਪਰਿਵਾਰ ਤਿੰਨ ਜਗ੍ਹਾ ਹੋ ਗਿਆ, ਛੋਟੇ ਸਾਹਿਬਜ਼ਾਦੇ ਮਾਤਾ ਜੀ ਇੱਕ ਪਾਸੇ ਚਲੇ ਗਏ, ਗੁਰੂ ਗੋਬਿੰਦ ਸਿੰਘ ਮਹਾਰਾਜ ਸੱਚੇ ਪਾਤਸ਼ਾਹ ਦੇ ਉਦੋਂ ਦੇ ਵੱਡੇ ਸਾਹਿਬਜ਼ਾਦੇ ਜਿਹੜੇ ਇੱਕ ਪਾਸੇ ਚਲੇ ਗਏ, ਤੇ ਜਿਹੜੇ ਗੁਰੂ ਸਾਹਿਬਾਂ ਦੇ ਮਹਿਲ ਸੀ ਉਹ ਭਾਈ ਮਨੀ ਸਿੰਘ ਜੀ ਦੇ ਨਾਲ ਦਿੱਲੀ ਨੂੰ ਚਲੇ ਗਏ।
ਜੀ।
ਇਸ ਤਰ੍ਹਾਂ ਤਿੰਨ ਜਗ੍ਹਾ ਦੇ ਉੱਤੇ ਲਗਭਗ ਪਰਿਵਾਰ ਜਿਹੜਾ ਵਿਛੜ ਗਿਆ।
ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਚਮਕੌਰ ਦੀ ਗੜ੍ਹੀ ਵਿਖੇ ਪਹੁੰਚੇ। ਉੱਥੇ ਜਿਹੜਾ ਭਿਆਨਕ ਜੰਗ ਹੋਇਆ, ਯੁੱਧ ਹੋਇਆ, ਜਿਹੜਾ ਦੁਨੀਆ ਵਿੱਚ ਇੱਕ ਵਿਲੱਖਣ ਸੀ ਕਿ ਚਾਲੀ ਸਿੰਘਾਂ ਨੂੰ ਮਾਰਨ ਵਾਸਤੇ ਦਸ ਲੱਖ ਦਾ ਘੇਰਾ ਪਿਆ। ਇੱਕ ਅੱਲਾ ਯਾਰ ਖਾਂ ਜੋਗੀ ਨੇ ਕਿਹਾ, ਦੁਨੀਆ ਦੇ ਲੋਕੋ, ਐਵੇਂ ਥਾਂ ਥਾਂ ਮੱਥੇ ਨਾ ਟੇਕੀ ਚੱਲੋ, ਮੇਰੀ ਨਜ਼ਰ ਨਾਲ ਕੋਈ ਵੇਖੇ, ਦੁਨੀਆ ਵਿੱਚ ਇੱਕ ਹੀ ਤੀਰਥ ਹੈ ਜਿੱਥੇ ਮੱਥਾ ਟੇਕਣਾ ਬਣਦਾ, ਬਸ ਇੱਕ ਹੀ ਤੀਰਥ ਹੈ ਹਿੰਦ ਮੇਂ ਯਾਤਰਾ ਕੇ ਲਈ ਕਟਾਏ ਬਾਪ ਨੇ ਬੱਚੇ ਜਹਾਂ ਖੁਦਾ ਕੇ ਲਈ। ਜਿੱਥੇ ਇੱਕ ਪਿਓ ਨੇ ਆਪਣੇ ਅੱਖਾਂ ਸਾਹਮਣੇ ਆਪਣੇ ਪੁੱਤ ਸ਼ਹੀਦ ਕਰਾਏ ਹੋਣ, ਉਸ ਉਹ ਜਗ੍ਹਾ ਚਮਕੌਰ ਸਾਹਿਬ ਦੀ ਨੂੰ ਨਮਸਕਾਰ ਕਰਨੀ ਬਣਦੀ ਹੈ। ਬਾਬਾ ਮੋਤੀ ਰਾਮ ਮਹਿਰਾ ਜੀ ਦੀ ਗੱਲ ਆ ਜਾਓ ਤੇ ਜਦੋਂ ਪਰਿਵਾਰ ਵਿਛੜਿਆ, ਛੋਟੇ ਸਾਹਿਬਜ਼ਾਦੇ ਕੁੰਮਾ ਮਾਸ਼ਕੀ ਦੀ ਇੱਕ ਦਿਨ ਉਹਦੀ ਝੌਂਪੜੀ 'ਚ ਰਹੇ। ਉਹ ਇੰਨਾ ਇੰਨੀ ਸ਼ਰਧਾ ਵਾਲਾ ਸੀ ਉਹ ਕੁੰਮਾ ਮਾਸ਼ਕੀ ਕਿ ਆਪ ਉਹ ਬਾਹਰ ਸੁੱਤਾ ਤੇ ਸਤਿਗੁਰਾਂ ਦੇ ਛੋਟੇ ਸਾਹਿਬਜ਼ਾਦੇ ਤੇ ਮਾਤਾ ਜੀ ਨੂੰ ਅੰਦਰ ਸਵਾਇਆ ਤੇ ਉਹ ਇੱਕ ਦਿਨ ਪ੍ਰਸ਼ਾਦੇ ਪਾਣੀ ਦੀ ਸੇਵਾ ਕੀਤੀ। ਲਾਗੇ ਇੱਕ ਲక్ష్ਮੀ ਨਾਂ ਦੀ ਬ੍ਰਾਹਮਣ ਔਰਤ ਸੀ ਜਿਹੜੀ ਬਹੁਤ ਗੁਰੂ ਘਰ ਪ੍ਰਥਾਏ ਸ਼ਰਧਾ ਰੱਖਦੀ ਸੀ, ਉਹਨੇ ਕੁਛ ਕੱਪੜੇ ਵੀ ਦਿੱਤੇ ਤੇ ਪ੍ਰਸ਼ਾਦੇ ਪਾਣੀ ਦੀ ਵੀ ਸੇਵਾ ਕੀਤੀ। ਉਹਨੇ ਫਿਰ ਰਸਤੇ ਵਿੱਚ ਜਾ ਕੇ ਤੇ ਉਹਨਾਂ ਨੂੰ ਜਾ ਕੇ ਰਸਤੇ ਵਿੱਚ ਤੇ ਬਾਹਮਣ ਗੰਗੂ ਬ੍ਰਾਹਮਣ ਨੂੰ ਕਿਹਾ ਕਿ ਗੁਰੂ ਘਰ ਦੇ ਵਿੱਚੋਂ ਲੰਬਾ ਚਿਰ ਇਹਨਾਂ ਨੇ ਸੇਵਾ ਕੀਤੀ ਹੈ, ਇਹ ਇਹ ਸੌਖੀ ਤਰ੍ਹਾਂ ਮਤਲਬ ਇਹ ਗੁਰੂ ਘਰ ਦੇ ਲਾਲਾਂ ਨੂੰ ਸਾਂਭ ਸਕੇਗਾ। ਪਰ ਉਹਦੇ ਅੰਦਰ ਲਾਲਚ ਹੋਣ ਕਰਕੇ ਉਹਨੇ ਉਹ ਪਾਪ ਕਮਾਇਆ ਜਿਹੜਾ ਹਰ ਸਾਲ ਅਸੀਂ ਸ਼ਹੀਦੀ ਦਿਹਾੜੇ ਮਨਾਵਾਂਗੇ, ਲੇਕਿਨ ਉਹਨੂੰ ਅਸੀਂ ਲਾਹਨਤਾਂ ਪਾਉਂਦੇ ਰਵਾਂਗੇ, ਸਾਰੀ ਕੌਮ ਲਾਹਨਤਾਂ ਪਾਉਂਦੀ ਰਹੇਗੀ। ਪਰ ਉਹੋ ਹੀ ਉਹੋ ਹੀ ਕੌਮ ਦਾ ਕੁੰਮਾ ਮਾਕਸ਼ੀ ਸੀ, ਉਸੇ ਕੌਮ ਦਾ ਬਾਬਾ ਮੋਤੀ ਰਾਮ ਮਹਿਰਾ ਜੀ, ਜਿਨ੍ਹਾਂ ਨੇ ਪੁੰਨ ਕਮਾਇਆ, ਗੁਰਲਾਲਾਂ ਤਾਈਂ ਦੁੱਧ ਪਿਲਾਇਆ ਤੇ ਉਹ ਪਰਿਵਾਰ ਸ਼ਹੀਦ ਕਰਾਉਣਾ ਪੈ ਗਿਆ ਉਹਨਾਂ ਨੂੰ ਇਸ ਦੋ ਦਿਨ ਦੀ ਸੇਵਾ ਸਦਕਾ। ਉਸੇ ਕੌਮ ਦਾ ਸੀ ਭਾਈ ਟੋਡਰਮੱਲ। ਇੱਥੇ ਗੱਲ ਧਰਮਾਂ ਦੀ ਨਹੀਂ ਹੈ, ਜਾਤ ਦੀ ਨਹੀਂ ਹੈ, ਪਾਤ ਦੀ ਨਹੀਂ ਹੈ, ਇੱਥੇ ਗੱਲ ਹੈਗੀ ਕਰਮਾਂ ਦੀ। ਜਿਹੜੇ ਕਰਮ ਕੀਤੇ ਨਾ ਉਹਨੇ ਸਾਧ ਸੰਗਤ, ਇੰਨੇ ਭੈੜੇ ਕਰਮ ਕੀਤੇ ਕਿ ਲਾਲਚ ਵੱਸ ਹੋ ਕੇ ਛੋਟੇ ਸਾਹਿਬਜ਼ਾਦਿਆਂ ਨੂੰ ਸ਼ਹੀਦ ਕਰਵਾਤਾ। ਉਸੇ ਜਾਤ ਦਾ, ਉਸੇ ਕਰਮ ਦਾ ਹੀ ਬਾਬਾ ਮੋਤੀ ਰਾਮ, ਜਿਹਨੇ ਆਪਣਾ ਪਰਿਵਾਰ ਵਾਰ ਦਿੱਤਾ, ਕੋਲੀ ਵੇ ਕੋਹਲੂ ਵੇਦੀ ਲਗਾਇਆ ਗਿਆ, ਉਹਨਾਂ ਨੂੰ ਅਸੀਂ ਨਮਸਕਾਰ ਕਰਨ ਹਰ ਸਾਲ ਜਾਂਦੇ ਹਾਂ ਤੇ ਜਾਂਦੇ ਰਵਾਂਗੇ। ਭਾਈ ਟੋਡਰਮੱਲ ਜੀ, ਜਿਨ੍ਹਾਂ ਨੇ ਦੁਨੀਆ ਦੀ ਸਭ ਤੋਂ ਮਹਿੰਗੀ ਜਗ੍ਹਾ ਖਰੀਦ ਕੇ ਸੱਤ ਸੌ ਅੱਸੀ ਕਿਲੋ ਸੋਨਾ ਸ਼ਰਫੀਆਂ ਖੜੇ ਰੁੱਕ ਮੋਹਰਾਂ ਕਰਕੇ ਤੇ ਜਗ੍ਹਾ ਖਰੀਦੀ, ਉਹਨਾਂ ਦਾ ਸ਼ਿਸ਼ਕਾਰ ਕੀਤਾ। ਔਰ ਕੱਲ੍ਹ ਜਿਹੜਾ ਨਗਰ ਕੀਰਤਨ ਗਿਆ, ਉਸੇ ਭਾਵਨਾ ਦੇ ਨਾਲ ਹੀ ਬਬਾਨਗੜ੍ਹ ਗੁਰਦੁਆਰਾ ਬਬਾਨਗੜ੍ਹ ਸਾਹਿਬ ਤੋਂ ਜੋਤੀ ਸਰੂਪ ਇੱਕ ਨਗਰ ਕੀਰਤਨ ਨਿਕਲਦਾ, ਜਿਹਦੇ ਵਿੱਚ ਲਗਭਗ ਕੱਲ੍ਹ ਫਤਿਹਗੜ੍ਹ ਸਾਹਿਬ ਸਤਾਈ ਦਸੰਬਰ ਦੋ ਹਜ਼ਾਰ ਪੰਜੀ ਨੂੰ ਜਿਹੜਾ ਨਗਰ ਕੀਰਤਨ ਨਿਕਲਿਆ, ਲਗਭਗ ਪੰਜਾਹ ਲੱਖ ਲੋਕਾਂ ਨੇ ਸ਼ਿਰਕਤ ਕੀਤੀ। ਉਸ ਦਿਨ ਮਾਤਾ ਜੀ ਦੇ ਸਾਹਿਬਜ਼ਾਦਿਆਂ ਨੂੰ ਤੇ ਮਾਤਾ ਨੂੰ ਸਸਕਾਰ ਕਰਨ ਵਾਲਾ ਕੋਈ ਨਹੀਂ ਸੀ, ਪਰ ਅੱਜ ਮਾਤਾ ਦੇ ਸਾਹਿਬਜ਼ਾਦਿਆਂ ਨੂੰ ਨਮਸਕਾਰ ਕਰਨ ਵਾਸਤੇ ਕਰੋੜਾਂ ਅਰਬਾਂ ਲੋਕ ਇਹਨਾਂ ਦਿਨਾਂ 'ਚ ਸਾਹਿਬਜ਼ਾਦਿਆਂ ਨੂੰ, ਮਾਤਾ ਗੁਜਰ ਕੌਰ ਜੀ ਨੂੰ ਤੇ ਸਮੂਹ ਸ਼ਹੀਦਾਂ ਨੂੰ ਨਮਸਕਾਰ ਕਰਨ ਵਾਸਤੇ, ਉਹਨਾਂ ਦੀਆਂ ਸੀਸਾਂ ਲੈਣ ਵਾਸਤੇ, ਉਹਨਾਂ ਤੋਂ ਬਖਸ਼ਿਸ਼ਾਂ ਲੈਣ ਵਾਸਤੇ ਅੱਜ ਵੀ ਸ੍ਰੀ ਚਮਕੌਰ ਸਾਹਿਬ ਤੇ ਸ੍ਰੀ ਫਤਿਹਗੜ੍ਹ ਸਾਹਿਬ ਜੋਤੀ ਸਰੂਪ ਨਮਸਕਾਰ ਕਰਦੇ ਨੇ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਭਾਰੀ ਉਹ ਕਹਿੰਦਾ ਜਲ ਤੋਂ ਪਤਲੀ ਕੋਈ ਚੀਜ਼ ਨਹੀਂ ਹੈ ਤੇ ਧਰਤੀ ਤੋਂ ਕੋਈ ਭਾਰੀ ਚੀਜ਼ ਨਹੀਂ ਹੈ। ਅੱਗੇ ਉਹ ਲਿਖਦਾ, ਕੌਣ ਅਗਨ ਸੇ ਤੇਜ਼ ਹੈ, ਕੌਣ ਕੱਜਲ ਸੇ ਕਾਲੀ। ਉਹ ਕਹਿੰਦਾ ਜਲ ਤੋਂ ਪਤਲਾ ਕੌਣ ਹੈ, ਕੌਣ ਭੂਮੀ ਸੇ ਭਾਰੀ, ਕੌਣ ਅਗਨ ਸੇ ਤੇਜ਼ ਹੈ, ਕੌਣ ਕੱਜਲ ਸੇ ਕਾਲੀ। ਉਹ ਕਹਿੰਦਾ ਜਲ ਤੋਂ ਕੋਈ ਪਤਲੀ ਚੀਜ਼ ਨਹੀਂ ਹੈ ਤੇ ਧਰਤੀ ਤੋਂ ਕੋਈ ਭਾਰੀ ਚੀਜ਼ ਨਹੀਂ ਹੈ ਤੇ ਅੱਗ ਤੋਂ ਕੋਈ ਤੇਜ਼ ਚੀਜ਼ ਨਹੀਂ ਹੈ ਤੇ ਕੱਜਲ ਤੋਂ ਕੋਈ ਕਾਲੀ ਚੀਜ਼ ਨਹੀਂ ਹੈ। ਪਰ ਜਿਹਨੇ ਜਵਾਬ ਦਿੱਤਾ ਨਾ, ਉਹਨੇ ਕਮਾਲ ਕਰ ਦਿੱਤੀ। ਉਹ ਕਹਿੰਦਾ ਜਲ ਤੋਂ ਪਤਲਾ ਗਿਆਨ ਆ, ਜਲ ਜਿਹੜਾ ਮੂੰਹ ਰਾਹੀਂ ਅੰਦਰ ਜਾਂਦਾ ਤੇ ਗਿਆਨ ਕੰਨਾਂ ਰਾਹੀਂ ਅੰਦਰ ਜਾਂਦਾ। ਉਹ ਕਹਿੰਦਾ ਜਲ ਤੋਂ ਪਤਲਾ ਗਿਆਨ ਹੈ, ਪਾਪ ਭੂਮੀ ਸੇ ਭਾਰੀ ਹੈ, ਤੋਂ ਭਾਰਾ ਪਾਪ ਹੈ। ਅੱਗੇ ਜਾ ਕੇ ਉਹ ਕਹਿੰਦਾ ਕਹਿੰਦਾ ਕ੍ਰੋਧ ਅਗਨ ਸੇ ਤੇਜ਼ ਹੈ। ਕਹਿੰਦਾ ਜਿਹੜਾ ਕ੍ਰੋਧ ਹੈ ਨਾ ਬੰਦੇ ਦਾ, ਉਹ ਅੱਗ ਤੋਂ ਵੀ ਤੇਜ਼ ਆ। ਕਹਿੰਦਾ ਕਲੰਕ ਕੱਜਲ ਸੇ ਕਾਲੀ, ਕਹਿੰਦਾ ਕੱਜਲ ਤੋਂ ਵੀ ਕਾਲਾ ਕਲੰਕ ਹੈ। ਉਹ ਕਲੰਕ ਜਿਹੜਾ ਮੋਤੀ ਰਾਮ ਮਹਿਰਾ ਜੀ ਹੁਣਾਂ ਨੇ ਜਿੱਥੇ ਪੁੰਨ ਖੱਟਿਆ, ਉੱਥੇ ਉਹ ਕਲੰਕ ਜਿਹੜਾ ਨਾ ਉਹ ਖੱਟਿਆ ਗੰਗੂ ਬ੍ਰਾਹਮਣ ਨੇ। ਹਰ ਸਾਲ ਹੀ ਸਾਹਿਬਜ਼ਾਦਿਆਂ ਨੂੰ ਨਮਸਕਾਰਾਂ ਕਰਾਂਗੇ ਤੇ ਗੰਗੂ ਬ੍ਰਾਹਮਣ ਨੂੰ ਅਸੀਂ ਲਾਹਨਤਾਂ ਪਾਵਾਂਗੇ। ਉਹ ਕਲੰਕ ਜਿਹੜਾ ਕੱਜਲ ਤੋਂ ਵੀ ਕਾਲਾ। ਵਾਹਿਗੁਰੂ ਜੀ ਕਾ ਖਾਲਸਾ,
ਖਾਲਸਾ ਵਾਹਿਗੁਰੂ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।